ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ, ਬਹੁਤ ਹੀ ਜ਼ਿਆਦਾ ਵਧੀਆ ਵੀਡੀਓ ਹੋਏਗੀ, ਆਫਰ ਦੇ ਉੱਪਰ ਹੋਏਗੀ, ਧਮਾਕਾ ਸੇਲ ਰਹਿਣ ਵਾਲੀ ਹੋਏਗੀ, ਜੋ ਕਿ Dass brand ਦੀ ਆਰਕੰਡੀ ਦੇ ਉੱਪਰ ਹੋਏਗੀ। ਇਹ ਇਸ ਸੀਜ਼ਨ ਦੀ ਲਾਸਟ ਵੀਡੀਓ ਹੋਏਗੀ ਆਰਕੰਡੀ ਦੇ ਉੱਪਰ। ਇਸ ਤੋਂ ਬਾਅਦ ਜਿਹੜਾ ਹੈਗਾ ਉਹ ਸਾਰੇ ਦਾ ਸਾਰਾ ਸਿੰਥੈਟਿਕ ਸਟੱਫ ਹੀ ਆਏਗਾ ਜੀ। ਔਰ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਭੈਣਾਂ ਨੇ ਆ ਕੇ ਕੱਪੜੇ ਬਾਏ ਕਰਨਾ ਚਾਹੁੰਦੀਆਂ ਨੇ, ਉਹ ਸਾਡੇ WhatsApp number ਦੇ ਉੱਪਰ ਜਾ ਕੇ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਕੱਪੜੇ ਬਾਏ ਕਰ ਸਕਦੀਆਂ ਨੇ। ਬਾਕੀ ਭੈਣਾਂ ਜਿਹੜੀਆਂ ਆਨਲਾਈਨ ਬਾਏ ਕਰਨਾ ਚਾਹੁੰਦੀਆਂ ਨੇ, ਉਹ ਆਨਲਾਈਨ ਵੀ ਬਾਏ ਕਰ ਸਕਦੀਆਂ ਨੇ ਜੀ। ਇੱਕ ਰਿਕੁਐਸਟ ਆ ਭੈਣਾਂ ਨੂੰ ਵੀ ਥੋੜ੍ਹੀ ਜਿਹੀ ਪੇਸ਼ੈਂਸ ਬਣਾ ਕੇ ਰੱਖਿਓ, ਕਿਉਂਕਿ ਜਿਹੜੇ ਵੀ ਇੰਡੀਆ ਦੇ ਇੰਡੀਅਨ ਪੋਸਟ, ਸਪੀਡ ਪੋਸਟ, ਜਿੰਨੇ ਵੀ ਸਰਕਾਰੀ ਆਫਿਸ ਨੇ, ਕੋਰੀਅਰ ਆਫਿਸ ਨੇ, ਉਹ ਸਾਰੇ ਦੇ ਸਾਰੇ ਪੂਰੇ ਇੰਡੀਆ ਦੇ ਵਿੱਚ ਫਿਲਹਾਲ ਬੰਦ ਨੇ। ਉਹਨਾਂ ਦੀ ਅਪਡੇਟ ਦੀ ਕੋਈ ਪ੍ਰੋਬਲਮ ਚੱਲ ਰਹੀ ਆ। ਸੋ ਤਾਂ ਕਰਕੇ ਸਾਰੇ ਦੇ ਸਾਰੇ ਜਿਹੜੇ ਕੋਰੀਅਰ ਹੈਗੇ ਹੁਣ ਮੰਡੇ ਡਿਸਪੈਚ ਹੋਣਗੇ ਸਾਰਿਆਂ ਦੇ ਕੋਰੀਅਰ। ਸਪੀਡ ਪੋਸਟ ਦਾ ਜਿਹੜਾ ਕੋਰੀਅਰ ਹੈਗਾ, ਉਹ ਤੀਜੇ ਜਾਂ ਚੌਥੇ ਦਿਨ ਜਿਹੜਾ ਉਹ ਆਪਾਂ ਨੂੰ ਆਰਾਮ ਨਾਲ ਮਿਲ ਜਾਂਦਾ ਹੈ ਜੀ। ਸੋ ਮੰਡੇ ਸਾਰਿਆਂ ਦੇ ਕੋਰੀਅਰ ਆ ਜਿਹੜੇ ਡਿਸਪੈਚ ਹੋਣਗੇ। ਜਿਨ੍ਹਾਂ ਭੈਣਾਂ ਨੂੰ ਜਲਦੀ ਹੈਗੀ, ਉਹ DTC courier ਕਰਵਾ ਸਕਦੇ ਹੈਗੇ, ਜਿਨ੍ਹਾਂ ਨੂੰ ਸ਼ਹਿਰ ਦਾ ਐਡਰੈਸ ਹੈਗਾ ਜਾਂ ਸ਼ਹਿਰ ਜਾ ਕੇ ਫੜ ਸਕਦੇ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। Dass brand ਦੀ ਆਰਕੰਡੀ ਹੋਏਗੀ ਜੀ, ਜੋ ਕਿ 115 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗੀ ਤੁਹਾਨੂੰ। 250 ਰੁਪਏ ਪਰ ਮੀਟਰ ਵਿਕਣ ਵਾਲਾ ਸਟੱਫ ਜੋ ਹੈਗਾ, ਤੁਹਾਨੂੰ ਕੱਟ ਪੀਸਸ ਦੇ ਵਿੱਚ 115 ਰੁਪਏ ਦੇ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਆਰਕੰਡੀ ਦਾ ਸਟੱਫ ਮਿਲੇਗਾ। ਜਿਨ੍ਹਾਂ ਭੈਣਾਂ ਨੇ ਬੁਕਿੰਗ ਕਰਨਾ ਚਾਹੁੰਦੀਆਂ ਨੇ, ਉਹ ਜਲਦੀ ਜਲਦੀ ਬੁੱਕ ਕਰ ਸਕਦੀਆਂ ਨੇ ਜੀ। ਸਟੱਫ ਅਸੀਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੁੰਦਾ ਹੈ ਜੀ, ਬਟ ਇਹਦੇ ਥੱਲੇ ਲਾਈਨਿੰਗ ਲੱਗਦੀ ਹੈ ਜੀ। ਪਾਰਟੀ ਵੇਅਰ ਸੂਟ ਰੈਡੀ ਹੁੰਦਾ ਸਮਰ ਦੇ ਲਈ ਇਹ। ਪਹਿਲੀ ਜੋ ਕੱਟ ਹੋਏਗੀ, 265 ਦੀ ਕੱਟ ਹੋਏਗੀ ਜੀ। 115 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਹੋਏਗਾ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਜੋ ਪਹਿਲੀ ਕੱਟ ਇਸ ਦੀ ਹੋਏਗੀ, ਉਹ ਹੋਏਗੀ 265 ਦੀ ਕੱਟ ਹੋਏਗੀ ਜੀ। 265 ਦੇ ਵਿੱਚ ਆਪਣੀ ਆਰਾਮ ਨਾਲ ਸ਼ਰਟ ਰੈਡੀ ਹੋ ਜਾਂਦੀ ਆ। ਡਾਰਕ ਪਿੰਕ ਕਲਰ ਔਰ ਜਿਹੜਾ ਹੈਗਾ ਕਾਫੀ ਬਰਾਊਨ ਕਲਰ ਦਾ ਜਿਹੜਾ ਇਹਦੇ ਵਿੱਚ ਪ੍ਰਿੰਟ ਰਹਿਣ ਵਾਲਾ ਹੈਗਾ ਆ ਜੀ। ਨੈਕਸਟ ਜੋ ਕੱਟ ਮਿਲੇਗੀ, ਪੈਸਤਾ ਗ੍ਰੀਨ ਕਲਰ ਦੇ ਉੱਪਰ ਹੋਏਗੀ ਜੀ। ਪੈਸਤਾ ਗ੍ਰੀਨ ਕਲਰ ਦੇ ਵਿੱਚ 170 ਦੀ ਕੱਟ ਹੋਏਗੀ ਜੀ। ਪਿਓਰ ਕਾਟਨ ਹੋਏਗੀ ਜੀ, 100% ਪਿਓਰ ਓਸ਼ਨ ਕਾਟਨ ਬਾਈ ਸਿਮਰ ਜੀ। ਬਹੁਤ ਹੀ ਜ਼ਿਆਦਾ ਲਾਈਟ weight stuff ਆ ਔਰ ਸੌਫਟ ਸਟੱਫ ਹੈ ਜੀ। ਬਿਲਕੁਲ ਪਤਾ ਹੀ ਨਹੀਂ ਲੱਗਣਾ ਹੈਗਾ ਕਿ ਆਰਕੰਡੀ ਹੈਗੀ। ਕੁਝ ਸਟੱਫ ਤਾਂ ਇਸ ਵਿੱਚ ਇਸ ਤਰ੍ਹਾਂ ਦੇ ਨੇ ਜੀ। 170 ਦੀ ਕੱਟ ਹੋਏਗੀ ਜੀ। ਜਿਨ੍ਹਾਂ ਭੈਣਾਂ ਦੀ 170 ਦੀ ਕੱਟ ਦੇ ਵਿੱਚ ਸ਼ਰਟ ਰੈਡੀ ਹੁੰਦੀ ਹੈ, ਉਹ ਲੈ ਸਕਦੇ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਇਹ ਵਾਲਾ ਵੀ ਹੋਏਗਾ। 175 ਦੀ ਕੱਟ ਹੋਏਗੀ ਜੀ। ਲੈਮਨ ਕਲਰ ਦੇ ਵਿੱਚ ਅੰਬੀਆਂ ਵਾਲਾ ਪ੍ਰਿੰਟ ਹੋਏਗਾ, 175 ਦੀ ਕੱਟ ਜੀ। ਇਹਦੇ ਨਾਲ ਤੁਸੀਂ 180 ਦੀ ਕੱਟ ਦੀ ਜਿਹੜੀ ਹੈਗੀ ਆ ਲੈਮਨ ਕਲਰ ਦੀ ਬਾਟਮ ਵੀ ਲੈ ਸਕਦੇ ਹੋ ਜੀ। 175 ਦੀ ਕੱਟ ਹੋਏਗੀ ਜੀ। 115 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਜੋ ਸਟੱਫ ਆ ਉਹ ਮਿਲੇਗਾ ਜੀ। ਨੈਕਸਟ ਵੀ ਤੁਹਾਨੂੰ ਮਿਲੇਗਾ ਜੋ ਅੰਬੀਆਂ ਵਾਲਾ ਪ੍ਰਿੰਟ ਹੋਏਗਾ ਜੀ।
ਇਸ ਦੀ ਜਿਹੜੀ ਪਹਿਲੀ ਕੱਟ ਤੁਹਾਨੂੰ ਮਿਲੇਗੀ, ਉਹ ਮਿਲੇਗੀ 260 ਦੀ ਜੀ। 260 ਦੀ ਤੁਹਾਨੂੰ ਪਹਿਲੀ ਕੱਟ ਮਿਲੇਗੀ। ਅੰਬੀਆਂ ਵਾਲਾ ਪ੍ਰਿੰਟ ਹੋਏਗਾ, ਬਿਸਕੁਟੀ ਕਲਰ ਹੋਏਗਾ ਜੀ। 260 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ। ਇਸ ਦੇ ਵਿੱਚ 1 ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ। ਨੈਕਸਟ ਵੀ ਤੁਹਾਨੂੰ 1 ਮੀਟਰ ਦੀ ਕੱਟ ਮਿਲੇਗੀ। ਨੈਕਸਟ ਵੀ ਹੈਗੀ ਹੈ ਜਿਹੜੀ ਤੁਹਾਨੂੰ ਉਹ 1 ਮੀਟਰ ਤੋਂ ਪਲੱਸ ਦੀ ਕੱਟ ਹੋਏਗੀ, 1.5 ਮੀਟਰ ਦੀ ਕੱਟ ਹੋਏਗੀ ਜੀ। 1.5 ਮੀਟਰ ਦੀ ਕੱਟ ਇੱਕ ਹੋਏਗੀ ਜੀ। ਇਹ ਤੁਹਾਡਾ ਹੋ ਗਿਆ ਟੋਟਲ 3.5 ਮੀਟਰ ਸਟੱਫ ਇਹ ਹੋ ਗਿਆ ਜੀ, 2.5 ਮੀਟਰ ਸਟੱਫ ਇਹ ਹੋ ਗਿਆ ਜੀ, 260 ਇਹ ਹੋ ਗਿਆ। ਆਰਾਮ ਨਾਲ ਤੁਹਾਡਾ ਸੂਟ ਰੈਡੀ ਹੁੰਦਾ। ਵੈਸੇ ਇਹਨਾਂ ਦੀ ਸ਼ਰਟਾਂ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ, ਕਾਟਨ ਜਾਂ ਮਸਲੀਨ ਦੀ ਬਾਟਮ ਨਾਲ ਜ਼ਿਆਦਾ ਪਿਆਰੇ ਲੱਗਦੇ ਨੇ ਜੀ ਬਣੇ ਹੋਏ ਇਹ ਸੂਟ। 260 ਦੀ ਕੱਟ ਹੈਗੀ। ਜਿੱਦਾਂ ਭੈਣਾਂ ਨੇ ਸੇਮ ਸ਼ਰਟਾਂ ਰੈਡੀ ਕਰਨਾ ਚਾਹੁੰਦੀਆਂ ਨੇ, ਉਹ ਇਦਾਂ ਸੇਮ ਵੀ ਰੈਡੀ ਕਰ ਸਕਦੀਆਂ ਨੇ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ, ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ। ਜਿੱਦਾਂ ਇਸ ਦੇ ਵਿੱਚ ਇੱਕ ਕਾਪਰ ਕਲਰ ਹੈਗਾ, ਉਸ ਕਾਪਰ ਕਲਰ ਦੇ ਨਾਲ ਦੀ ਤੁਸੀਂ ਬਾਟਮ ਕਰਵਾ ਕੇ, ਥੋੜੀ ਡਿਜ਼ਾਈਨਿੰਗ ਕਰਕੇ ਸ਼ਰਟ ਦੇ ਉੱਪਰ ਤੁਸੀਂ ਇਹ ਸੂਟ ਆ ਜਿਹੜਾ ਰੈਡੀ ਕਰ ਸਕਦੇ ਹੋ। ਦੋ ਸੂਟ ਤੁਹਾਡੇ ਆ ਜਿਹੜੇ ਉਹ ਰੈਡੀ ਹੋ ਜਾਣਗੇ, ਦੋ ਸ਼ਰਟਾਂ, ਮਤਲਬ ਦੋ ਸ਼ਰਟਾਂ ਆਰਾਮ ਨਾਲ ਤੁਹਾਡੀਆਂ ਰੈਡੀ ਹੋਣਗੀਆਂ। ਇੱਕ ਸ਼ਰਟ ਤੇ ਇੱਕ ਫਰਾਕ ਵੀ ਤੁਸੀਂ ਆ ਜਿਹੜੀ ਉਹ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਲੈਕ ਕਲਰ ਹੋਏਗਾ ਜੀ। ਪਹਿਲੀ ਕੱਟ 1.5 ਮੀਟਰ ਦੀ ਹੋਏਗੀ, ਨੈਕਸਟ ਕੱਟ 1 ਮੀਟਰ ਦੀ ਹੋਏਗੀ ਜੀ। 2.5 ਮੀਟਰ ਸਟੱਫ ਹੋ ਗਿਆ। ਜਿੰਨਾ ਭੈਣਾਂ ਦੀ 2.5 ਮੀਟਰ ਦੇ ਵਿੱਚ ਮਤਲਬ ਕਿ ਲੈਂਥ ਕੰਪਲੀਟ ਆਉਂਦੀ ਹੈ 1.5 ਮੀਟਰ ਦੇ ਵਿੱਚ, ਤਾਂ ਉਹ 1 ਮੀਟਰ ਜਿਹੜਾ ਸਟੱਫ ਹੈਗਾ ਆ ਉਹ ਲੈ ਸਕਦੇ ਆ। ਤੁਸੀਂ ਬਾਜੂ ਵਗੈਰਾ ਬਣਾ ਸਕਦੇ ਹੋ ਉਹਨਾਂ ਦੇ ਨਾਲ ਜਾਂ ਕੋਈ ਡਿਜ਼ਾਈਨਿੰਗ ਕਰ ਸਕਦੇ ਹੋ ਜੀ। ਇਹ 2 ਮੀਟਰ ਸਟੱਫ ਤੁਹਾਨੂੰ ਮਿਲੇਗਾ ਜੀ ਬਲੈਕ ਕਲਰ ਦੇ ਵਿੱਚ। ਬਲੈਕ ਕਲਰ ਦੀ ਜਿਹੜੀ ਬਾਟਮ ਹੁੰਦੀ ਹੈ, ਮੋਸਟਲੀ ਭੈਣਾਂ ਕੋਲੇ ਹੁੰਦੀ ਹੀ ਹੈਗੀ ਆ। ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਭੈਣਾਂ ਦਾ most favourite colour, pink colour ਜੀ। ਪਿੰਕ ਕਲਰ ਦੇ ਵਿੱਚ ਤੁਹਾਨੂੰ 140 ਦੀ ਕੱਟ ਇੱਕ ਮਿਲੇਗੀ ਜੀ, 50 ਸੈਂਟੀਮੀਟਰ ਦੀ ਕੱਟ ਇੱਕ ਹੋਏਗੀ ਜੀ, 190 ਦੀ ਕੱਟ ਹੋਏਗੀ। 190 ਦੀ ਕੱਟ ਵਿੱਚ ਜਿੰਨਾ ਭੈਣਾਂ ਦੀ ਸ਼ਰਟ ਰੈਡੀ ਹੁੰਦੀ ਹੈ ਜੀ, ਉਹ ਲੈ ਸਕਦੇ ਨੇ। ਨੈਕਸਟ ਜੋ ਤੁਹਾਨੂੰ ਮਿਲੇਗਾ ਪਿੰਕ ਕਲਰ ਦੇ ਵਿੱਚ ਹੀ, ਬਹੁਤ ਹੀ ਪਿਆਰਾ ਕਲਰ ਔਰ ਬਹੁਤ ਹੀ ਪਿਆਰੀ ਜਿਹੜੀ ਇਹਦੀ ਪ੍ਰਿੰਟਿੰਗ ਹੈਗੀ ਹੈ ਫਲਾਵਰ ਵਾਲੀ। 2 ਮੀਟਰ ਦੀ ਕੱਟ ਹੋਏਗੀ ਜੀ। 2 ਮੀਟਰ ਦੀ ਕੱਟ ਵਿੱਚ ਅੱਜ ਕੱਲ੍ਹ ਆਰਾਮ ਨਾਲ ਆਪਣੀ ਜਿਹੜੀ ਸ਼ਰਟ ਆ ਉਹ ਰੈਡੀ ਹੋ ਜਾਂਦੀ, ਕਿਉਂਕਿ ਸ਼ਾਰਟ ਸ਼ਰਟਾਂ ਆਪਾਂ ਪਾਉਂਦੇ ਹਾਂ ਜ਼ਿਆਦਾਤਰ ਫਰਸੀ ਸਲਵਾਰਾਂ ਦੇ ਨਾਲ। ਸੋ 2 ਮੀਟਰ ਦੇ ਵਿੱਚ ਆਰਾਮ ਨਾਲ ਜਿਹੜੀ ਸ਼ਰਟ ਆ ਉਹ ਰੈਡੀ ਹੋ ਜਾਂਦੀ ਹੈ ਜੀ। ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ ਬਿਸਕੁਟੀ ਕਲਰ ਦੇ ਵਿੱਚ, 175 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਜੀ ਔਰ 120 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ, 65 ਸੈਂਟੀਮੀਟਰ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਜੀ। ਇਹ ਜਿਹੜਾ ਆਰਾਮ ਨਾਲ ਹੈਗਾ ਤੁਹਾਡਾ ਸਟੱਫ ਹੈਗਾ ਜੀ, ਉਹ ਤਕਰੀਬਨ 3 ਮੀਟਰ ਤੋਂ ਪਲੱਸ ਹੋ ਗਿਆ, 3.5, 365 ਹੋ ਗਿਆ ਜੀ। 365 ਦੇ ਵਿੱਚ ਤੇ ਜਿਹੜੀਆਂ ਭੈਣਾਂ ਸਟਿਚਿੰਗ ਕਰਦੀਆਂ ਹੈਗੀਆਂ ਨੇ, ਉਹ ਇੱਕ ਬੱਚੇ ਔਰ ਇੱਕ ਜਿੱਦਾਂ ਮਦਰ ਡਾਟਰ ਦੀ ਜਿਹੜੀ ਸ਼ਰਟ ਆ ਉਹ ਸੇਮ ਰੈਡੀ ਹੋ ਜਾਏਗੀ ਜੀ 365 ਦੇ ਵਿੱਚ। ਬੈਸਟ ਆਪਸ਼ਨ ਉਹਨਾਂ ਭੈਣਾਂ ਲਈ ਹੈ ਜੋ ਸਟਿਚਿੰਗ ਕਰਨਾ ਜਾਣਦੀਆਂ ਨੇ, ਉਹ ਆਪਣੇ ਹਿਸਾਬ ਨਾਲ ਮਤਲਬ ਸੈਟਿੰਗ ਕਰਕੇ ਜਿਹੜੀ ਸ਼ਰਟ ਆ ਉਹ ਰੈਡੀ ਕਰ ਲੈਂਦੀਆਂ ਨੇ। 190 ਦੀ ਕੱਟ ਤੁਹਾਨੂੰ ਨੈਕਸਟ ਮਿਲੇਗੀ ਜੀ ਸਕਾਈ ਬਲੂ ਕਲਰ ਦੇ ਵਿੱਚ, ਡਾਰਕ ਪਰਪਲ ਕਲਰ ਦੀ ਬਾਟਮ ਲਗਾ ਕੇ ਤੁਸੀਂ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ ਜੀ। 190 ਦੀ ਕੱਟ ਹੋਏਗੀ ਜੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ ਸਕਾਈ ਬਲੂ। ਨੈਕਸਟ ਵੀ ਤੁਹਾਨੂੰ ਸਕਾਈ ਬਲੂ ਕਲਰ ਮਿਲੇਗਾ, ਬਹੁਤ ਹੀ ਪਿਆਰਾ ਕਲਰ ਹੈ ਜੀ। ਇਸ ਦੇ ਨਾਲ ਤੁਸੀਂ ਸੇਮ ਸਕਾਈ ਬਲੂ ਕਲਰ ਜਾਂ ਡਾਰਕ ਪਰਪਲ ਕਲਰ ਦੀ ਜਿਹੜੀ ਬਾਟਮ ਲਗਾ ਕੇ ਬਹੁਤ ਸੋਹਣਾ ਸੂਟ ਆ ਜਿਹੜਾ ਤੁਸੀਂ ਰੈਡੀ ਕਰ ਸਕਦੇ ਹੋ ਜੀ। 115 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਸਟੱਫ ਤੁਹਾਨੂੰ ਮਿਲੇਗਾ ਜੀ।
ਸ਼ਿਪਿੰਗ ਜੋ ਹੋਏਗੀ ਜੀ, ਐਕਸਟਰਾ ਹੋਏਗੀ ਜੀ। ਨੈਕਸਟ ਕੱਟ ਤੁਹਾਨੂੰ ਜੋ ਮਿਲਣ ਵਾਲੀ ਹੈਗੀ ਜੀ, 3 ਮੀਟਰ ਦੀ ਹੋਏਗੀ। 3 ਮੀਟਰ ਦੀ ਕੱਟ ਹੋਏਗੀ, ਲੈਮਨ ਕਲਰ ਹੋਏਗਾ ਜੀ, ਡਾਰਕ ਲੈਮਨ ਕਲਰ ਹੋਏਗਾ ਜੀ। ਤੇ 3 ਮੀਟਰ ਦੇ ਵਿੱਚ ਆਪਣੀ ਆਰਾਮ ਨਾਲ ਫਲਫੀ ਜਿਹੀ ਇੱਕ ਫਰੋਕ ਵੀ ਰੈਡੀ ਹੋ ਸਕਦੀ ਹੈ, ਵਾਈਟ ਬਾਟਮ ਨਾਲ ਵੀ ਆਰਾਮ ਨਾਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਪਿੰਕ ਔਰ ਡਾਰਕ ਪਿੰਕ ਦੀ ਫਲਾਵਰਿੰਗ ਹੋਏਗੀ ਜੀ। 2 ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ, 1.10 ਦੀ ਕੱਟ ਤੁਹਾਨੂੰ ਇੱਕ ਮਿਲੇਗੀ, ਮਤਲਬ ਕਿ 3.10 ਸਟੱਫ ਹੋ ਗਿਆ। 3.10 ਦੇ ਵਿੱਚ ਆਰਾਮ ਨਾਲ ਤੁਹਾਡੀ ਫਰਾਕ ਰੈਡੀ ਹੋਏਗੀ। ਡਾਰਕ ਮਜੈਂਟਾ ਕਲਰ ਦਾ ਤੁਸੀਂ ਸਟੱਫ ਲੈ ਸਕਦੇ ਹੋ ਜੀ ਨਾਲ ਡਿਜ਼ਾਈਨਿੰਗ ਕਰਨ ਵਾਸਤੇ। ਲਿਵੀਆ ਕਾਟਨ ਦਾ ਹੀ ਤੁਹਾਨੂੰ ਨਾਲ ਸਟੱਫ ਮਿਲੇਗਾ ਜੀ ਡਿਜ਼ਾਈਨਿੰਗ ਕਰਨ ਵਾਸਤੇ, ਸੇਮ ਕਲਰ ਦਾ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਪਿਆਰਾ ਜਿਹੜਾ ਇਹਨਾਂ ਦਾ ਕੰਟਰਾਸਟ ਆ ਉਹ ਬਣ ਰਿਹਾ ਹੈਗਾ ਜੀ। 3.10 ਹੋਏਗਾ ਤੇ ਨਾਲ ਤੁਸੀਂ ਡਿਜ਼ਾਈਨਿੰਗ ਕਰਨ ਨੂੰ ਸਟੱਫ ਆ ਜਿਹੜਾ ਉਹ ਲੈ ਸਕਦੇ ਹੋ ਜੀ। ਨੈਕਸਟ ਹੋਏਗਾ ਜੀ, ਆਫ ਵਾਈਟ ਦੇ ਵਿੱਚ ਤੁਹਾਨੂੰ ਮਿਲੇਗਾ ਜੀ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ ਹੈ ਜੀ। 2 ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ, 1 ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ। 3 ਮੀਟਰ ਸਟੱਫ ਹੋ ਗਿਆ ਜੀ। 3 ਮੀਟਰ ਸਟੱਫ ਦੇ ਵਿੱਚ ਆਰਾਮ ਨਾਲ ਆਪਣੀ ਸ਼ਰਟ ਹੈ ਜਿਹੜੀ ਉਹ ਰੈਡੀ ਹੋ ਜਾਂਦੀ ਹੈ, ਫਰੋਕ ਵੀ ਰੈਡੀ ਕਰ ਸਕਦੇ ਹੈਗੇ ਜੀ। ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ, 170 ਦੀ ਹੋਏਗੀ ਜੀ। ਸੈਲਫ ਪ੍ਰਿੰਟ ਆਰਕੰਡੀ ਹੋਏਗੀ, ਜਿਸ ਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੈਗੇ, ਇਦਾਂ ਵੀ ਤੁਸੀਂ ਸਟਿਚ ਕਰਵਾ ਸਕਦੇ ਹੈਗੇ ਜੀ। ਬਹੁਤ ਹੀ ਪਿਆਰਾ ਸ਼ੇਡ ਹੈ ਜੀ। ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ, ਡਾਰਕ ਗ੍ਰੀਨ ਕਲਰ ਦੇ ਵਿੱਚ ਹੋਏਗੀ। 430 ਦੀ ਕੱਟ ਹੋਏਗੀ ਜੀ, 430 ਦੀ ਕੱਟ ਮਿਲੇਗੀ। ਔਰ ਨੈਕਸਟ ਕੱਟ ਹੈਗੀ ਜੋ ਤੁਹਾਨੂੰ 130 ਦੀ ਮਿਲੇਗੀ। ਇਹਨਾਂ ਤੋਂ ਇਲਾਵਾ ਵੀ ਜਿਹੜਾ ਹੈਗਾ ਤੁਹਾਨੂੰ ਸਟੱਫ ਜਿਹੜਾ ਹੈਗਾ ਉਹ ਮਿਲ ਜਾਏਗਾ। 560 ਹੋ ਗਿਆ ਜੀ। 560 ਦੇ ਵਿੱਚ ਆਰਾਮ ਨਾਲ ਆਪਣੀਆਂ ਦੋ ਸ਼ਰਟਾਂ ਜਿਹੜੀਆਂ ਉਹ ਰੈਡੀ ਹੋ ਜਾਣਗੀਆਂ। ਡਾਰਕ ਗ੍ਰੀਨ ਕਲਰ ਦੀ ਬਾਟਮ ਨਾਲ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੈਗੇ ਹੋ ਜੀ। 560 ਦੇ ਵਿੱਚ ਇਹਨਾਂ ਨਾਲ ਤੁਹਾਨੂੰ ਥੋੜਾ ਮੋਟਾ ਹੋਰ ਵੀ ਸਟੱਫ ਹੈ ਜੋ ਐਕਸਟਰਾ ਮਿਲ ਜਾਏਗਾ ਜੀ। ਨੈਕਸਟ ਹੋਏਗਾ ਜੀ, 180 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਜੀ, ਨਾਲ ਤੁਹਾਨੂੰ ਸੇਮ 180 ਦੀ ਹੀ ਬਾਟਮ ਮਿਲ ਜਾਏਗੀ। ਸੇਮ ਸੈਲਫ ਪ੍ਰਿੰਟ ਹੋਏਗਾ ਜੀ, ਬਾਟਮ ਦਾ ਵੀ ਸੇਮ ਸੈਲਫ ਪ੍ਰਿੰਟ ਤੁਹਾਨੂੰ ਮਿਲੇਗਾ ਜੀ। 180 ਦੀ ਹੀ ਕੱਟ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ। ਆਹ ਜਿਹੜਾ ਪੀਸ ਹੋਏਗਾ, ਜੋ ਆਪਾਂ ਪਹਿਲਾਂ ਪੀਸ ਦਿਖਾਇਆ ਸੀ, ਉਸ ਦੇ ਨਾਲ ਤੁਹਾਨੂੰ ਐਕਸਟਰਾ ਕੱਟ ਹੋਰ ਵੀ ਮਿਲ ਜਾਏਗੀ ਜੀ। ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ, ਲੈਮਨ ਔਰ ਬਲੈਕ ਕਲਰ ਦਾ ਜਿਹੜਾ ਕੰਟਰਾਸਟ ਦੀ ਪ੍ਰਿੰਟਿੰਗ ਰਹਿਣ ਵਾਲੀ ਹੈ, ਜਿਸ ਦੇ ਵਿੱਚ 230 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ। 230 ਦੀ ਕੱਟ ਇੱਕ ਮਿਲੇਗੀ, 160 ਦੀ ਕੱਟ ਹੈ ਜਿਹੜੀ ਤੁਹਾਨੂੰ ਇੱਕ ਮਿਲੇਗੀ ਜੀ। 230 ਦੀ ਕੱਟ ਦੇ ਵਿੱਚ ਆਰਾਮ ਨਾਲ ਆਪਣੀ ਸ਼ਰਟ ਰੈਡੀ ਹੁੰਦੀ ਹੈ ਜੀ। ਐਕਸਟਰਾ ਕੱਪੜਾ ਚਾਹੀਦਾ ਤੁਹਾਨੂੰ ਤਾਂ ਉਹ ਵੀ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਮਿਲੇਗਾ ਜੀ ਤੁਹਾਨੂੰ ਬਰਾਊਨ ਜਿਹਾ ਕਲਰ ਹੋਏਗਾ। 370 ਦੀ ਕੱਟ ਮਿਲੇਗੀ ਜੀ ਤੁਹਾਨੂੰ, 370 ਦੀ ਕੱਟ ਇੱਕ ਮਿਲੇਗੀ ਜੀ। ਔਰ ਨੈਕਸਟ ਕੱਟ ਹੈਗੀ ਜੋ 1 ਮੀਟਰ ਦੀ ਹੋਏਗੀ ਜੀ। 470 ਹੋ ਗਿਆ। 470 ਦੇ ਵਿੱਚ ਜਿਹੜੀਆਂ ਭੈਣਾਂ ਸਟਿਚਿੰਗ ਕਰਨਾ ਜਾਣਦੀਆਂ ਨੇ, ਉਹ ਆਰਾਮ ਨਾਲ ਦੋ ਸ਼ਰਟਾਂ ਰੈਡੀ ਕਰ ਸਕਦੀਆਂ ਨੇ ਜੀ 470 ਦੇ ਵਿੱਚ। ਬਹੁਤ ਹੀ ਪਿਆਰਾ ਕਲਰ ਹੈਗਾ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਹੈਗੀਆਂ ਨੇ, ਉਹ ਬਾਈ ਕਰ ਸਕਦੀਆਂ ਨੇ ਜੀ। ਨੈਕਸਟ ਆ ਗਿਆ ਜੀ ਯੈਲੋ ਕਲਰ। 2.5 ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ ਇਸ ਦੇ ਵਿੱਚ, 170 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਜੀ ਇਸ ਦੇ ਵਿੱਚ। ਨੈਕਸਟ ਕੱਟ ਜੋ ਤੁਹਾਨੂੰ ਮਿਲੇਗੀ ਜੀ, ਉਹ ਵੀ ਮੀਟਰ ਤੋਂ ਪਲੱਸ ਹੀ ਹੋਏਗਾ।
ਨੈਕਸਟ ਕੱਟ 130 ਦੀ ਮਿਲੇਗੀ ਜੀ। ਨੈਕਸਟ ਕੱਟ ਤੁਹਾਨੂੰ 390 ਦੀ ਮਿਲੇਗੀ ਜੀ। 390 ਦੀ ਕੱਟ ਮਿਲ ਜਾਏਗੀ ਜੀ। ਨੈਕਸਟ ਜੋ ਹੋਏਗੀ ਜੀ, 130 ਦੀ ਮਿਲ ਜਾਏਗੀ। ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ ਜੀ, 1 ਮੀਟਰ ਦੀ ਹੋਏਗੀ ਜੀ। ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ, 170 ਦੀ ਹੋਏਗੀ ਜੀ। ਨੈਕਸਟ ਕੱਟ ਜੋ ਤੁਹਾਨੂੰ ਮਿਲੇਗੀ, 250 ਦੀ ਹੋਏਗੀ, ਮਤਲਬ ਕਿ 2.5 ਮੀਟਰ ਦੀ ਹੋਏਗੀ ਜੀ। ਇਸ ਦੇ ਵਿੱਚ ਆਰਾਮ ਦੇ ਨਾਲ ਜਿਹੜਾ ਤੁਹਾਡੇ ਹੈਗੇ ਉਹ ਦੋ ਸੂਟ ਰੈਡੀ ਹੁੰਦੇ ਆ ਜੀ। ਇਹ ਜਿਹੜਾ ਸਟੱਫ ਹੋ ਗਿਆ, ਪੂਰੇ ਦਾ ਪੂਰਾ 8 ਮੀਟਰ ਤੋਂ ਵੀ ਪਲੱਸ ਹੋ ਗਿਆ ਜੀ। ਆਰਾਮ ਨਾਲ ਤੁਹਾਡੇ ਦੋ ਸੂਟ ਰੈਡੀ ਹੋ ਸਕਦੇ ਆ, ਚਾਰ ਸ਼ਰਟਾਂ ਰੈਡੀ ਹੋ ਸਕਦੀਆਂ ਨੇ ਜੀ। ਸੇਮ ਪ੍ਰਾਈਜ਼ ਬਹੁਤ ਹੀ ਘੱਟ ਹੈਗਾ, 250 ਰੁਪਏ ਮੀਟਰ ਵਾਲਾ ਸਟੱਫ ਹੈ ਜੋ 115 ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲੇਗਾ। Dass brand ਦਾ ਸਟੱਫ ਹੋਏਗਾ ਜੀ, ਤੁਹਾਨੂੰ ਮਾਰਕੀਟ ਦੇ ਵਿੱਚ ਉਹ 250 ਰੁਪਏ ਪਰ ਮੀਟਰ ਮਿਲੇਗਾ ਜੀ। ਨੈਕਸਟ ਹੋਏਗਾ ਜੀ, 270 ਦੀ ਕੱਟ ਤੁਹਾਨੂੰ ਮਿਲੇਗੀ, ਡਾਰਕ ਜਾਂ ਲਾਈਟ ਜਾਂ ਲੈਮਨ ਕਲਰ ਹੋਏਗਾ ਤੇ ਨਾਲ ਤੁਹਾਨੂੰ 180 ਦੀ ਕੱਟ ਦੀ ਲੈਮਨ ਕਲਰ ਦੀ ਬਾਟਮ ਮਿਲ ਜਾਏਗੀ, 180 ਦੀ ਕੱਟ ਦੀ ਜੀ। ਜੇਕਰ ਤੁਸੀਂ ਬੈਲਟ ਇਸ ਦੀ ਲਗਾਉਂਦੇ ਹੋ ਤਾਂ ਆਰਾਮ ਨਾਲ ਤੁਹਾਡੀ ਜਿਹੜੀ ਬਾਟਮ ਹੈਗੀ ਉਹ ਰੈਡੀ ਹੋ ਜਾਏਗੀ। 270 ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ, 180 ਦੀ ਕੱਟ ਜਿਹੜੀ ਤੁਹਾਨੂੰ ਹੈਗੀ ਬਾਟਮ ਦੀ ਮਿਲੇਗੀ। ਇਸ ਤਰ੍ਹਾਂ ਜਿਹੜਾ ਇਹਨਾਂ ਦਾ ਕੰਟਰਾਸਟ ਬਣੇਗਾ ਜੀ। ਲਿਵੀਆ ਕਾਟਨ ਦੀ ਹੀ ਬਾਟਮ ਤੁਹਾਨੂੰ ਮਿਲੇਗੀ ਜੀ, ਨਾਲ ਲਿਵੀਆ ਕਾਟਨ ਦੀ ਹੀ ਬਾਟਮ ਹੋਏਗੀ ਜੀ। ਇਹ ਪੂਰਾ ਜਿਹੜਾ ਸੂਟ ਹੈਗਾ ਇਸ ਤਰੀਕੇ ਨਾਲ ਰੈਡੀ ਹੁੰਦਾ ਹੈ ਜੀ। ਨੈਕਸਟ ਕੱਟ ਜੋ ਤੁਹਾਨੂੰ ਮਿਲੇਗੀ, 190 ਦੀ ਕੱਟ ਹੋਏਗੀ ਜੀ, ਡਾਰਕ ਪਿੰਕ ਕਲਰ ਦੇ ਵਿੱਚ ਹੋਏਗੀ ਜੀ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ। ਜਿਨ੍ਹਾਂ ਭੈਣਾਂ ਕੋਲ ਗ੍ਰੀਨ ਕਲਰ ਦੀ ਬਾਟਮ ਹੈਗੀ ਆ, ਉਹ ਵੀਅਰ ਕਰ ਸਕਦੇ ਹੈਗੇ ਆ। ਅਦਰਵਾਈਜ਼ ਤੁਸੀਂ ਸਾਡੇ ਤੋਂ ਵੀ ਗ੍ਰੀਨ ਕਲਰ ਦੀ ਜਿਹੜੀ ਰਸ਼ੀਆ brand ਦੀ ਬਾਟਮ ਲੈ ਸਕਦੇ ਹੋ। 235 ਦੀ ਕੱਟ ਤੁਹਾਨੂੰ ਇਸ ਦੇ ਨਾਲ ਬਾਟਮ ਦੀ ਮਿਲ ਜਾਏਗੀ ਜੀ। 235 ਦੀ ਕੱਟ ਤੁਹਾਨੂੰ ਬਾਟਮ ਦੀ ਮਿਲ ਜਾਏਗੀ। ਇਸ ਵਿੱਚ 190 ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲ ਜਾਏਗੀ। ਬਹੁਤ ਹੀ ਪਿਆਰਾ ਜਿਹੜਾ ਤੁਹਾਡਾ ਇਹ ਸੂਟ ਆ ਜਿਹੜਾ ਉਹ ਰੈਡੀ ਹੋ ਜਾਏਗਾ। ਇਹ ਬਾਟਮ ਹੈਗੀ ਜਿਹੜੀ ਤੁਹਾਨੂੰ 100 ਰੁਪਏ ਪਰ ਮੀਟਰ ਮਿਲੇਗੀ ਜੀ। ਰਸ਼ੀਆ brand ਦੀ ਬਾਟਮ 100 ਰੁਪਏ ਪਰ ਮੀਟਰ ਮਿਲੇਗੀ। ਇਹ 115 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਆਰਕੰਡੀ ਮਿਲੇਗੀ ਜੀ, Dass brand ਦੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਨਿਓਨ ਮਹਿੰਦੀ ਸ਼ੇਡ ਹੋਏਗਾ ਜੀ। ਥੋੜਾ ਜਿਹਾ ਇਹ ਮਤਲਬ ਮਸਟਰਡ ਦੀ ਲੁੱਕ ਦੇ ਉੱਪਰ ਜਾ ਰਿਹਾ ਜੀ। ਪਹਿਲੀ ਕੱਟ ਤੁਹਾਨੂੰ 1.5 ਮੀਟਰ ਦੀ ਮਿਲੇਗੀ, ਨੈਕਸਟ ਕੱਟ 1 ਮੀਟਰ ਦੀ ਮਿਲੇਗੀ ਜੀ। ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ, 50 ਸੈਂਟੀਮੀਟਰ ਦੀ ਹੋਏਗੀ। ਡਿਜ਼ਾਈਨਿੰਗ ਕਰਨ ਵਾਸਤੇ ਤੁਸੀਂ ਸੇਮ ਸਟੱਫ ਆ ਜਿਹੜਾ ਉਹ ਲੈ ਸਕਦੇ ਹੈਗੇ ਹੋ। ਨੈਕਸਟ ਕੱਟ 50 ਸੈਂਟੀਮੀਟਰ ਦੀ, 1 ਮੀਟਰ ਦੀ ਜੀ, ਔਰ ਨੈਕਸਟ ਜੋ ਮਿਲੇਗੀ 1.5 ਮੀਟਰ ਦੀ ਜੀ। ਆਰਾਮ ਨਾਲ ਤੁਹਾਡੀ ਸ਼ਰਟ ਫਰਾਕ ਆ ਜਿਹੜੀ ਉਹ ਰੈਡੀ ਹੋਏਗੀ। ਡਿਜ਼ਾਈਨਿੰਗ ਲਈ ਵੀ ਤੁਸੀਂ ਸਟੱਫ ਆ ਜਿਹੜਾ ਸਾਡੇ ਤੋਂ ਸੇਮ ਕਲਰ ਦਾ ਤੁਸੀਂ ਲੈ ਸਕਦੇ ਹੈਗੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਰਾਊਨ ਸ਼ੇਡ ਹੋਏਗਾ ਜੀ। ਬਹੁਤ ਹੀ ਪਿਆਰੀ ਪ੍ਰਿੰਟਿੰਗ ਹੋਏਗੀ। 180 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗੀ ਜੀ। 180 ਦੀ ਕੱਟ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗਾਜਰੀ ਟੋਨ ਦੀ ਸ਼ਰਟ ਮਿਲੇਗੀ ਜੀ, ਅੰਬੀਆਂ ਵਾਲੀ, 175 ਦੀ ਕੱਟ ਹੋਏਗੀ ਜੀ। ਨਾਲ ਤੁਹਾਨੂੰ 2.5 ਮੀਟਰ ਦੀ ਜਿਹੜੀ ਹੈਗੀ ਗ੍ਰੀਨ ਕਲਰ ਦੀ ਕੰਟਰਾਸਟ ਬਾਟਮ ਮਿਲੇਗੀ ਜੀ। ਕੰਟਰਾਸਟ ਬਾਟਮ ਹੋਏਗੀ ਜੀ 2.5 ਮੀਟਰ ਦੀ, 175 ਦੀ ਕੱਟ ਹੈਗੀ ਜਿਹੜੀ ਤੁਹਾਨੂੰ ਸ਼ਰਟ ਦੀ ਮਿਲੇਗੀ ਜੀ। ਨੈਕਸਟ ਹੋਏਗਾ ਜੀ, 3.5 ਮੀਟਰ ਦੀ ਜਿਹੜੀ ਤੁਹਾਨੂੰ ਸ਼ਰਟ ਮਿਲੇਗੀ ਜੀ। 3.5 ਮੀਟਰ ਸਟੱਫ ਮਿਲ ਜਾਏਗਾ ਜੀ। ਨਾਲ ਤੁਹਾਨੂੰ ਸੇਮ ਕਲਰ ਦੀ ਜਿਹੜੀ ਬਾਟਮ ਮਿਲ ਜਾਏਗੀ। 1.5 ਮੀਟਰ ਦੀ ਕੱਟ ਦੀ ਜਿਹੜੀ ਤੁਹਾਨੂੰ ਇਹ ਮਿਲੇਗੀ, 3 ਮੀਟਰ ਕੱਟ ਦੀ ਬਾਟਮ ਹੋ ਜਾਏਗੀ ਜੀ।
ਇਹ ਵੀ ਤੁਹਾਨੂੰ ਲਿਵੀਆ ਕਾਟਨ ਦੀ ਹੀ ਬਾਟਮ ਮਿਲੇਗੀ ਜੀ। ਇਹ ਜੋ ਸ਼ਰਟ ਤੇ ਸਟੱਫ ਹੋਏਗਾ, 360 ਦੀ ਕੱਟ ਮਿਲੇਗੀ। ਇਸ ਦੇ ਵਿੱਚ ਤੁਹਾਨੂੰ ਹੋਰ ਕੱਟਸ ਵੀ ਮਿਲ ਜਾਣਗੀਆਂ ਜੀ। ਇੱਕ 1.5 ਮੀਟਰ ਦੀ ਕੱਟ ਹੋਏਗੀ, ਇੱਕ 50 ਸੈਂਟੀਮੀਟਰ ਦੀ, ਯਾਨੀ ਕਿ 2 ਮੀਟਰ ਇਹ ਹੋ ਗਿਆ ਜੀ, 360 ਇਹ ਹੋ ਗਿਆ ਜੀ, ਮਤਲਬ ਟੋਟਲ 560 ਹੋ ਗਿਆ ਜੀ। ਨਾਲ ਤੁਹਾਨੂੰ ਸੇਮ ਸੈਲਫ ਪ੍ਰਿੰਟ ਦੀ ਜਿਹੜੀ ਹੈਗੀ 175 ਦੀ ਬਾਟਮ ਮਿਲੇਗੀ ਔਰ ਇੱਕ ਹੈਗਾ ਸੈਲਫ ਪ੍ਰਿੰਟ ਵੱਖਰਾ ਹੋਏਗਾ, ਕਲਰ ਸੇਮ ਹੋਏਗਾ ਜੀ। 3 ਮੀਟਰ ਦੀ ਜਿਹੜੀ ਬਾਟਮ ਮਿਲੇਗੀ 1.5 ਮੀਟਰ ਦੀ ਕੱਟ ਦੀ ਜੀ। ਤੁਹਾਡੇ ਦੋ ਸੂਟ ਇਹ ਆਰਾਮ ਨਾਲ ਰੈਡੀ ਹੁੰਦੇ ਆ ਜੀ। ਤੁਸੀਂ 2 ਮੀਟਰ ਨਾਲ ਉਹ ਬਾਟਮ ਔਰ 360 ਨਾਲ ਇਹ ਬਾਟਮ ਲਗਾ ਕੇ ਤੁਹਾਡੇ ਦੋ ਸੂਟ ਆ ਜਿਹੜੇ ਉਹ ਆਰਾਮ ਨਾਲ ਰੈਡੀ ਹੁੰਦੇ ਆ ਜੀ, ਮੈਚਿੰਗ ਬਾਟਮ ਦੇ ਨਾਲ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, 2.5 ਮੀਟਰ ਦੀ ਕੱਟ ਮਿਲੇਗੀ ਰੈੱਡ ਮਹਿਰੂਨ ਕਲਰ ਦੇ ਵਿੱਚ ਜੀ। ਰੈੱਡ ਮਹਿਰੂਨ ਕਲਰ ਦੇ ਵਿੱਚ 2.5 ਮੀਟਰ ਦੀ ਕੱਟ ਮਿਲੇਗੀ ਜੀ ਸ਼ਰਟ ਦੀ। ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈਗਾ ਜੀ। ਨੈਕਸਟ ਤੁਹਾਨੂੰ ਅੰਬੀਆਂ ਵਾਲਾ ਪ੍ਰਿੰਟ ਮਿਲੇਗਾ ਜੀ ਗ੍ਰੀਨ ਕਲਰ ਦੇ ਵਿੱਚ। 240 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗੀ ਜੀ। ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ। ਜਿਨ੍ਹਾਂ ਭੈਣਾਂ ਕੋਲੇ ਡਾਰਕ ਪਿੰਕ ਕਲਰ ਦੀ ਬਾਟਮ ਹੈਗੀ ਹੈ, ਉਹ ਇਸ ਨਾਲ ਵੀ ਇਸ ਨੂੰ ਵੀਅਰ ਕਰ ਸਕਦੇ ਨੇ ਜੀ। ਨੈਕਸਟ ਆ ਗਿਆ ਜੀ ਨੇਵੀ ਬਲੂ ਕਲਰ, ਸੰਦੂਰ ਮੈਚਿੰਗ ਦੇ ਵਿੱਚ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੋਏਗਾ ਜੀ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਜੀ। 1.5 ਮੀਟਰ ਦੀ ਕੱਟ ਇੱਕ ਮਿਲੇਗੀ ਜੀ, 1.5 ਮੀਟਰ ਦੀ ਕੱਟ ਇੱਕ ਮਿਲੇਗੀ ਜੀ ਔਰ ਜੋ ਇੱਕ ਕੱਟ ਹੋਏਗੀ ਜੀ 55 ਸੈਂਟੀਮੀਟਰ ਦੀ। ਇਹ ਮਤਲਬ ਹੋ ਗਿਆ 3.5 ਮੀਟਰ ਸਟੱਫ ਹੋ ਗਿਆ ਜੀ। 3.5 ਮੀਟਰ ਸਟੱਫ ਦੇ ਵਿੱਚ ਆਰਾਮ ਨਾਲ ਤੁਹਾਡੀ ਫਰੋਕ ਰੈਡੀ ਹੋਏਗੀ। ਸਟੱਫ ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight ਹੈਗਾ ਜੀ। ਨੀਚੇ ਤੁਸੀਂ ਚੈੱਕ ਕਰ ਸਕਦੇ ਹੈਗੇ ਜੀ, ਸੰਦੂਰ ਮੈਚਿੰਗ ਹੋਈ ਸੈਲਫ ਦੇ ਵਿੱਚ ਹੋਏਗਾ ਜੀ। ਲਾਈਨਾਂ ਬਣੀਆਂ ਹੋਈਆਂ ਨੇ ਨੀਚੇ, ਇਸ ਨੂੰ ਸੰਦੂਰ ਮੈਚਿੰਗ ਕਹਿੰਦੇ ਨੇ ਜੀ। ਇਹ 3.5 ਮੀਟਰ ਜਿਹੜਾ ਸਟੱਫ ਹੈਗਾ ਤੁਹਾਨੂੰ ਨੇਵੀ ਬਲੂ ਕਲਰ ਦੇ ਵਿੱਚ ਹੈਗਾ ਜੀ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਜੋ ਮਿਲੇਗਾ ਤੁਹਾਨੂੰ 260 ਦੀ ਕੱਟ ਮਿਲੇਗੀ ਜੀ। ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ, ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਗ੍ਰੀਨ ਜੇ ਕਲਰ ਜਾਂ ਫਰੋਜੀ ਕਲਰ ਦੀ ਬਾਟਮ ਲਗਾ ਕੇ ਤੁਸੀਂ ਬਹੁਤ ਸੋਹਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਨੈਕਸਟ ਕੱਟ ਜੋ ਤੁਹਾਨੂੰ ਮਿਲੇਗੀ, ਬਲੈਕ ਕਲਰ ਦੀ ਬਾਟਮ ਨਾਲ ਤੁਸੀਂ ਵੀਅਰ ਕਰ ਸਕਦੇ ਹੋ ਜੀ। 160 ਦੀ ਕੱਟ ਮਿਲੇਗੀ ਜੀ ਤੁਹਾਨੂੰ। ਨੈਕਸਟ ਜੋ ਮਿਲੇਗਾ ਜੀ, 155 ਦੀ ਕੱਟ ਤੁਹਾਨੂੰ ਜਿਹੜੀ ਇੱਕ ਮਿਲੇਗੀ ਔਰ 45 ਸੈਂਟੀਮੀਟਰ ਦੀ ਕੱਟ ਇੱਕ ਹੋਏਗੀ ਜੀ। ਮਤਲਬ ਕਿ 2 ਮੀਟਰ ਸਟੱਫ ਹੋ ਗਿਆ ਜੀ। ਡਾਰਕ ਲੈਮਨ ਕਲਰ ਹੋਏਗਾ ਜੀ। ਇਸ ਦੇ ਨਾਲ ਤੁਸੀਂ ਔਰੇਂਜ ਕਲਰ ਦੀ ਬਾਟਮ ਵੀਅਰ ਕਰ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਪ੍ਰਿੰਟਿੰਗ ਰਹੇਗੀ ਜੀ ਔਰੇਂਜ ਕਲਰ ਦੀ। ਬਹੁਤ ਹੀ ਪਿਆਰਾ ਸੂਟ ਰੈਡੀ ਹੋਏਗਾ ਜੀ। ਨੈਕਸਟ ਕੱਟ ਜੋ ਤੁਹਾਨੂੰ ਮਿਲੇਗੀ 160 ਦੀ ਹੋਏਗੀ ਜੀ। ਤੁਹਾਨੂੰ ਇਸ ਦੇ ਨਾਲ 160 ਦੀ ਬਲੈਕ ਕਲਰ ਦੀ ਬਾਟਮ ਵੀ ਮਿਲ ਜਾਏਗੀ ਜੀ। 160 ਦੀ ਸ਼ਰਟ ਹੋਏਗੀ ਔਰ 160 ਦੀ ਤੁਹਾਨੂੰ ਬਾਟਮ ਵੀ ਮਿਲ ਜਾਏਗੀ। ਨੈਕਸਟ ਜੋ ਤੁਹਾਨੂੰ ਮਿਲੇਗਾ ਪੀਚ ਕਲਰ ਜੀ। 165 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ। ਨੈਕਸਟ ਕੱਟ ਹੋਏਗੀ 160 ਦੀ। ਮਤਲਬ ਕਿ ਇਹ ਜਿਹੜਾ ਤੁਹਾਡਾ ਸਟੱਫ ਹੋ ਗਿਆ ਜੀ, ਇਹ 225 ਹੋ ਗਿਆ, ਸੌਰੀ, 325 ਹੋ ਗਿਆ ਜੀ। 325 ਦੇ ਵਿੱਚ ਆਰਾਮ ਨਾਲ ਤੁਹਾਡੀ ਫਰੋਕ ਰੈਡੀ ਹੋ ਜਾਏਗੀ ਜੀ। ਮਦਰ ਔਰ ਡਾਟਰ ਦੀਆਂ ਸ਼ਰਟਾਂ ਵੀ ਰੈਡੀ ਹੋ ਸਕਦੀਆਂ ਨੇ ਜੀ। ਪ੍ਰਿੰਟ ਬਹੁਤ ਹੀ ਪਿਆਰਾ, ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਜੀ, ਸਟੱਫ ਵੀ ਬਹੁਤ ਹੀ ਜ਼ਿਆਦਾ ਸੌਫਟ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੀਨ ਕਲਰ ਹੋਏਗਾ ਜੀ। 90 ਸੈਂਟੀਮੀਟਰ ਦੀ ਕੱਟ ਇੱਕ ਹੋਏਗੀ, 175 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ, 2 ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ।
ਇਸ ਦੇ ਵਿੱਚ ਆਰਾਮ ਨਾਲ ਤੁਹਾਡੀ ਸ਼ਰਟ ਰੈਡੀ ਹੋਏਗੀ ਜੀ। ਮਦਰ ਡਾਟਰ ਦੀ ਸ਼ਰਟ ਹੈ ਜਿਹੜੀ, ਉਹ ਰੈਡੀ ਹੋਏਗੀ ਜੀ। ਨੈਕਸਟ ਕੱਟ ਜੋ ਤੁਹਾਨੂੰ ਮਿਲੇਗੀ, 2.5 ਮੀਟਰ ਦੀ ਹੋਏਗੀ ਜੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ। 2.5 ਮੀਟਰ ਦੀ ਸ਼ਰਟ ਤੁਹਾਨੂੰ ਮਿਲ ਜਾਏਗੀ ਜੀ। ਇਸ ਦੇ ਵਿੱਚ ਤੁਸੀਂ ਕੋਈ ਵੀ ਸ਼ਰਟ ਇਹਨਾਂ ਵਿੱਚੋਂ ਸ਼ਰਟ ਪੀਸ ਆ ਜਿਹੜਾ ਆਪਣੇ ਲਈ ਲੈ ਸਕਦੇ ਹੋ। ਜੋ ਆਪਾਂ ਆਹ ਵਾਲੇ ਪੀਸ ਦਿਖਾ ਰਹੇ ਹਾਂ, ਤੁਹਾਨੂੰ ਬਹੁਤ ਹੀ ਜ਼ਿਆਦਾ ਡਿਸਕਾਊਂਟ ਦੇ ਵਿੱਚ ਮਿਲ ਜਾਣਗੇ ਜੀ। ਬਟ ਇਹ ਹੈ ਕਿ ਸਾਨੂੰ ਵੀ ਕੋਰੀਅਰ ਕਰਨ ਜਾਣ ਦਾ ਖਰਚਾ ਪੈ ਜਾਂਦਾ ਹੈ। ਅਸੀਂ ਆਈ ਰੇਟ ਇਹਨਾਂ ਨੂੰ ਕੱਢ ਰਹੇ ਹੈਗੇ ਆ ਜੀ। ਤੇ ਤੁਸੀਂ ਇਹ 4-5 ਪੀਸ ਜ਼ਰੂਰ ਬਾਈ ਕਰਿਓ ਜੀ, ਫੇਰ ਹੀ ਆਪਾਂ ਇਕੱਠੇ ਜਿਹੜੇ ਇਸ ਪ੍ਰਾਈਸ ਦੇ ਵਿੱਚ ਡਿਸਕਾਊਂਟ ਦੇ ਵਿੱਚ ਤੁਹਾਨੂੰ ਇਹ ਦੇ ਸਕਾਂਗੇ ਜੀ। 140 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਜੀ। ਇਸ ਦੇ ਵਿੱਚ ਦੋ ਦੋ ਪੀਸ ਲੈ ਕੇ ਭੈਣਾਂ ਜਿਹੜੀਆਂ ਸਟਿਚਿੰਗ ਕਰਦੀਆਂ ਨੇ, ਉਹ ਆਪਣੇ ਪੀਸ ਵੀ ਜਿਹੜੇ ਹੈਗੇ ਆ ਉਹ ਰੈਡੀ ਕਰ ਸਕਦੀਆਂ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, 75 ਸੈਂਟੀਮੀਟਰ ਦੀ ਕੱਟ ਔਰ 50 ਸੈਂਟੀਮੀਟਰ ਦੀ ਕੱਟ। ਬੱਚੇ ਦਾ ਜਿਹੜਾ ਹੈਗਾ ਸ਼ਰਟ, ਉਹ ਬੱਚੇ ਦੀ ਸ਼ਰਟ ਤੁਸੀਂ ਆਰਾਮ ਨਾਲ ਰੈਡੀ ਕਰ ਸਕਦੇ ਹੋ। ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ, ਪ੍ਰਿੰਟ ਵੀ ਬਹੁਤ ਪਿਆਰਾ ਜੀ। ਨੈਕਸਟ ਬਲੈਕ ਕਲਰ ਦੇ ਵਿੱਚ ਹੋਏਗਾ, 130 ਦੀ ਕੱਟ ਤੁਹਾਨੂੰ ਮਿਲੇਗੀ ਜੀ। ਨੈਕਸਟ ਜੋ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ। ਇਸ ਦੀ ਕੱਟ ਤੁਹਾਨੂੰ ਜਿਹੜੀ ਹੈਗੀ, ਇੱਕ ਹੈਗੀ 110 ਦੀ ਮਿਲੇਗੀ ਔਰ ਦੂਸਰੀ ਕੱਟ ਤੁਹਾਨੂੰ 60 ਦੀ ਮਿਲੇਗੀ ਜੀ। ਮਤਲਬ ਕਿ ਇਹ ਜਿਹੜਾ ਹੋ ਗਿਆ 190 ਹੋ ਗਿਆ। 190 ਦੇ ਵਿੱਚ ਜਿਹੜੀਆਂ ਭੈਣਾਂ ਸ਼ਰਟਾਂ ਰੈਡੀ ਕਰ ਸਕਦੀਆਂ ਨੇ, ਉਹ ਲੈ ਸਕਦੀਆਂ ਨੇ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਜਿਹੜਾ ਸਟੱਫ ਦਿੱਤਾ ਜਾਊਗਾ, ਯਾਨੀ ਕਿ 105 ਰੁਪਏ ਮੀਟਰ ਦੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ ਜੀ। ਬਟ ਉਹ ਭੈਣ ਰਿਕੁਐਸਟ ਹੈ ਕਿ ਉਹ ਭੈਣਾਂ ਤਿੰਨ ਤੋਂ ਚਾਰ ਪੀਸ ਜ਼ਰੂਰ ਲੈਣ ਜੀ। 50 ਸੈਂਟੀਮੀਟਰ ਦੀ ਕੱਟ ਹੈ ਜੀ। ਇਹ ਤਾਂ ਜਿਹੜਾ ਆਪਾਂ ਗ੍ਰੀਨ ਵਾਲਾ ਸਟੱਫ ਦਿਖਾਇਆ ਸੀ, ਉਹਦੇ ਨਾਲ ਲੈ ਸਕਦੇ ਹੋ ਜੀ। ਇਹ ਵਾਲਾ ਜਿਹੜਾ ਹੋਏਗਾ ਜੀ, 165 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ। 165 ਦੀ ਕੱਟ ਇੱਕ ਮਿਲੇਗੀ, ਇੱਕ ਕੱਟ ਤੁਹਾਨੂੰ ਇਸ ਦੇ ਵਿੱਚ ਹੋਰ ਮਿਲ ਜਾਏਗੀ ਜੀ। ਇੱਕ ਕੱਟ ਹੋਰ ਮਿਲੇਗੀ ਜੀ ਤੁਹਾਨੂੰ ਇਸ ਦੇ ਵਿੱਚ। 165 ਦੀ ਕੱਟ ਇੱਕ ਹੋਏਗੀ ਜੀ ਔਰ 70 ਸੈਂਟੀਮੀਟਰ ਦੀ ਕੱਟ ਤੁਹਾਨੂੰ ਇਸ ਦੇ ਵਿੱਚ ਇੱਕ ਮਿਲੇਗੀ ਜੀ। ਦੇਖੋ ਜੀ, ਇਹ 165 ਦੀ ਕੱਟ ਹੈ, ਇਹ 70 ਦੀ ਕੱਟ ਹੈ ਜੀ। ਆਰਾਮ ਨਾਲ ਆਪਣਾ ਜਿਹੜਾ ਹੋ ਗਿਆ ਇਹ ਸਟੱਫ 3 ਤੋਂ ਪਲੱਸ ਹੋ ਗਿਆ ਜੀ, 3.15 ਹੋ ਗਿਆ ਜੀ। ਆਰਾਮ ਨਾਲ ਤੁਸੀਂ ਇਸ ਨੂੰ ਰੈਡੀ ਕਰ ਸਕਦੇ ਹੋ ਜੀ। ਆਰਾਮ ਨਾਲ ਤੁਹਾਡੀ ਜਿਹੜੀ ਹੈਗੀ ਉਹ ਸ਼ਰਟ ਹੈ ਜਿਹੜੀ, ਉਹ ਰੈਡੀ ਹੋ ਜਾਏਗੀ ਜੀ। ਕਲਰ ਪੀਕੌਕ ਕਲਰ ਹੈਗਾ, ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ। ਇਹ ਪੀਸ ਉਹਦੇ ਨਾਲ ਦਾ ਹੋਏਗਾ ਜੋ ਆਪਾਂ ਪਹਿਲਾਂ ਦਿਖਾਇਆ ਸੀ ਜੀ, 140 ਦੀ ਕੱਟ, ਉਹਦੇ ਨਾਲ ਦੇ 65 ਸੈਂਟੀਮੀਟਰ ਦੀ ਕੱਟ ਤੁਹਾਨੂੰ ਇੱਕ ਹੋਰ ਮਿਲ ਜਾਏਗੀ ਜੀ। 2 ਮੀਟਰ ਸਟੱਫ ਹੋ ਗਿਆ। 2 ਮੀਟਰ ਸਟੱਫ ਦੇ ਵਿੱਚ ਭੈਣਾਂ ਆਰਾਮ ਨਾਲ ਆਪਣੀ ਸ਼ਰਟ ਰੈਡੀ ਕਰ ਸਕਦੀਆਂ ਨੇ। ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ ਜੀ, ਇਹ ਵੀ ਪੀਕੌਕ ਕਲਰ ਹੋਏਗਾ ਜੀ। 1 ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ, 70 ਸੈਂਟੀਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ। ਮਤਲਬ ਕਿ 170 ਦੀ ਕੱਟ ਹੋ ਗਈ ਹੈ ਜੀ। 170 ਦੇ ਵਿੱਚ ਜਿਹੜੀਆਂ ਭੈਣਾਂ ਦੀ ਲੈਂਥ ਘੱਟ ਹੈਗੀ ਹੈ ਜਾਂ ਘੇਰਾ ਘੱਟ ਆਉਂਦਾ, ਉਹ ਆਰਾਮ ਨਾਲ ਰੈਡੀ ਕਰ ਸਕਦੀਆਂ ਨੇ ਜੀ। ਆਫਰ ਦੇ ਵਿੱਚ ਨੇ ਜੀ, ਬੈਸਟ ਆਫਰ ਹੈ ਜੀ। ਆ ਬਿਲਕੁਲ ਛੋਟੇ ਕੱਟ ਰਹਿਣ ਵਾਲੇ ਹੈਗੇ ਜੀ। ਇਹ ਕੱਟ ਜੋ ਤੁਹਾਨੂੰ ਮਿਲੇਗੀ, 1.5 ਮੀਟਰ ਦੀ ਹੋਏਗੀ ਜੀ। 1.5 ਮੀਟਰ ਦੀ ਕੱਟ ਤੁਸੀਂ ਲੈ ਸਕਦੇ ਹੋ ਜੀ। ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ ਜੀ, 1 ਮੀਟਰ ਦੀ, 1.5 ਦੀ ਕੱਟ ਹੋਏਗੀ ਜੀ। ਬਲੈਕ ਕਲਰ ਦੇ ਵਿੱਚ ਹੋਏਗੀ, ਸੰਧੂਰ ਮੈਚਿੰਗ ਦੇ ਵਿੱਚ ਹੋਏਗੀ ਜੀ। ਤੁਸੀਂ ਬੱਚੇ ਦਾ ਵੀ ਜਿਹੜਾ ਇਹ ਪੀਸ ਹੈਗੇ ਉਹ ਰੈਡੀ ਕਰ ਸਕਦੇ ਹੈਗੇ ਹੋ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਨੇ ਸਾਰੀ ਆਰਕੰਡੀ ਦੇ ਉੱਪਰ ਸੇਲ ਲਗਾਈ ਹੈ। ਹੁਣ 2 ਤੋਂ 3 ਦਿਨ ਆਪਾਂ ਜਿਹੜੀ ਹੈਗੀ ਸਟਾਕ ਕਲੀਅਰ ਸੇਲ ਔਰ ਧਮਾਕਾ ਸੇਲ ਲੈ ਕੇ ਆਏ ਹਾਂ ਜੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਨੇ ਮਸਲੀਨ ਔਰ ਆਪਾਂ ਜਿਹੜੀ ਹੈਗੀ ਹੈ ਕਰੇਬ ਔਰ ਕ੍ਰਸ਼ ਟਿਸ਼ੂ ਦੇ ਉੱਪਰ ਜਿਹੜੀ ਹੈਗੀ ਆ ਉਹ ਆਪਾਂ ਜਿਹੜੀ ਵੀਡੀਓ ਲੈ ਕੇ ਆਵਾਂਗੇ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਨੋਟੀਫਿਕੇਸ਼ਨ ਦਾ ਬਟਨ we on ਕਰ ਲੈਣ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਤੁਸੀਂ ਬੁੱਕ ਕਰਵਾ ਸਕੋ। ਅੱਜ ਵਾਲੀ ਮੇਰੀ ਵੀਡੀਓ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।